ਟਹਿਣਾ ਜੀ, ਜੱਗੀ ਜੌਹਲ ਦੀ ਜ਼ਮਾਨਤ ਜਿਹੜੀ ਆ ਉਹਦੀ ਅਰਜ਼ੀ ਰੱਦ ਹੋ ਗਈ?
ਹਾਂ ਬਿਲਕੁਲ ਥਿੰਦ ਸਾਹਿਬ, ਮੈਂ ਹੁਣੇ ਹੁਣੇ ਨਾ ਖਬਰਾਂ ਵੱਖ-ਵੱਖ ਮਾਧਿਅਮ ਤੋਂ ਪੜ੍ਹ ਕੇ ਹਟਿਆ, ਉਹਦੇ ਵਿੱਚੋਂ ਇਹੀ ਜਾਣਕਾਰੀ ਮੈਨੂੰ ਮਿਲੀ ਹੈ ਕਿ ਜਗਤਾਰ ਸਿੰਘ ਜੱਗੀ ਜੌਹਲ ਦੀਆਂ ਅੱਜ ਅਠਾਰਾਂ ਸਤੰਬਰ ਨੂੰ ਤੇ ਦਿੱਲੀ ਹਾਈ ਕੋਰਟ ਦੇ ਜੱਜ ਸਾਹਿਬਾਨ ਦੇ ਦੋਹਰੇ ਬੈਂਚ ਨੇ ਸੱਤ ਕੇਸਾਂ ਦੇ ਵਿੱਚ ਜ਼ਮਾਨਤਾਂ ਖਾਰਜ ਕੀਤੀਆਂ। ਇਹਨਾਂ ਸੱਤ ਜ਼ਮਾਨਤਾਂ ਦੇ ਲਈ ਅਠਾਈ ਅਗਸਤ ਨੂੰ ਆਖਰੀ ਬਹਿਸ ਸੁਣਨ ਤੋਂ ਬਾਅਦ ਫੈਸਲਾ ਰਾਖਵਾਂ ਰੱਖਿਆ ਗਿਆ ਸੀਗਾ। ਸੋ ਲੰਬੇ ਸਮੇਂ ਤੋਂ ਖਬਰਾਂ ਦੇ ਵਿੱਚ ਇਹ ਜੱਗੀ ਜੌਹਲ ਹੋਰਾਂ ਦਾ ਜ਼ਿਕਰ ਆਉਂਦਾ ਵੀ ਜ਼ਮਾਨਤ ਮਿਲੀ ਨਹੀਂ, ਜ਼ਮਾਨਤ ਮਿਲੀ ਨਹੀਂ, ਪਰ ਅੱਜ ਫਿਰ ਉਹੋ ਜਿਹੀ ਖਬਰ ਆਈ ਹੈ ਕਿ ਜ਼ਮਾਨਤ ਨਹੀਂ ਮਿਲੀ ਜੀ, ਜ਼ਮਾਨਤ ਅਰਜ਼ੀ ਰੱਦ ਹੋ ਗਈ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਸਿਹਤ ਖਰਾਬ ਹੋ ਗਈ ਸੀ, ਹੁਣ ਕਿਸ ਤਰ੍ਹਾਂ ਨੇ?
ਦੇਖੋ ਜੀ, ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਲੰਘੇ ਕੱਲ ਉਹਨਾਂ ਨੇ Twitter ਦੇ ਉੱਤੇ ਲਿਖਿਆ ਸੀ, ਉਹ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਖਾਧੀ ਪੀਤੀ ਦੇ ਵਿੱਚ ਡਿੱਗੇ ਆ ਉਹ, ਤੇ ਉਹਨਾਂ ਦੇ ਵੱਲੋਂ ਇਸ ਤਰੀਕੇ ਨਾਲ ਕੀਤਾ ਗਿਆ। ਉਹ ਚਾਰਟਰਡ ਪਲੇਨ ਦੇ ਵਿੱਚ ਦਿੱਲੀੋਂ ਆਏ ਸੀਗੇ ਚੰਡੀਗੜ੍ਹ ਦੇ ਵਿੱਚ ਤੇ ਏਅਰਪੋਰਟ ਦੇ ਉੱਤੇ ਡਿੱਗ ਪਏ, ਜਦ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਇਹਨਾਂ ਗੱਲਾਂ ਦਾ ਖੰਡਨ ਕੀਤਾ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਉਹਨਾਂ ਨੂੰ ਪੌੜੀਆਂ ਨਹੀਂ ਸੀ ਦਿਸੀਆਂ ਜਹਾਜ਼ ਦੇ ਵਿੱਚੋਂ ਉਤਰਨ ਵੇਲੇ, ਇਸ ਕਰਕੇ ਅਟਕ ਕੇ ਉਹ ਡਿੱਗ ਪਏ ਸੀ। ਫਿਰ ਉਸ ਤੋਂ ਬਾਅਦ ਪਤਾ ਲੱਗਾ ਜੀ ਹੋ ਸਕਦਾ ਵੀ ਇਵੇਂ ਵੀ ਹੋਵੇ। ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਬਿਕਰਮ ਮਜੀਠੀਆ ਵਾਲੀ ਗੱਲ ਸਹੀ ਹੈ ਜਾਂ ਦੂਜੀ ਧਿਰ ਵਾਲੀ ਗੱਲ ਸਹੀ ਹੈ, ਇਹਦੇ ਬਾਰੇ ਤਾਂ ਉਹ ਧਿਰਾਂ ਜਾਣਦੇਗਾ, ਪਰ ਇਸ ਮਾਮਲੇ ਦੇ ਉੱਤੇ ਵੀ ਨਾ ਪੰਜਾਬ ਦੇ ਵਿੱਚ ਸਿਆਸੀ ਖਿੱਦੋ ਖੁੰਡੀ ਸ਼ੁਰੂ ਹੋ ਗਈ ਹੈ। ਤੇ ਪਤਾ ਲੱਗਾ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੋਲੋ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਉਹਨਾਂ ਦੀ ਸਿਹਤ ਹੁਣ ਠੀਕ ਹੈ, ਬਿਲਕੁਲ ਹਾਲਤ ਹੁਣ ਸਥਿਰ ਹੈਗੀ ਆ। ਤੇ ਪਤਾ ਲੱਗਾ ਜੀ ਉਹਨਾਂ ਨੂੰ ਜਿਹੜਾ ਉਹ ਡ੍ਰਿਪ ਵੀ ਲਾਈ ਗਈ ਸੀ ਤੇ ਉਹਨਾਂ ਨੂੰ ਦਵਾਈ ਬੂਟੀ ਵੀ ਦਿੱਤੀ ਗਈ ਸੀ। ਸੋ ਪਿਛਲੇ ਤਿੰਨ ਚਾਰ ਦਿਨਾਂ ਤੋਂ ਦਿੱਲੀ ਦੇ ਵਿੱਚ ਸੀਗੇ ਤੇ ਉਹ ਫਿਰ ਅਚਾਨਕ ਕੁਝ ਕੁ ਕੇਸਾਂ ਦੀਆਂ ਫਾਈਲਾਂ ਦੇ ਉੱਤੇ ਸਾਈਨ ਕਰਨੇ ਸੀਗੇ, ਦਿੱਲੀੋਂ ਚੱਲ ਕੇ ਚੰਡੀਗੜ੍ਹ ਦੇ ਵਿੱਚ ਆਏ ਸੀ। ਪਰ ਜਦੋਂ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਖਰਾਬੀ ਆਈ ਤਾਂ ਤੁਰੰਤ ਉਹਨਾਂ ਨੂੰ ਫਿਰ ਅਪੋਲੋ ਦੇ ਵਿੱਚ ਲੈ ਕੇ ਦਿੱਲੀ ਵੱਲ ਲੈ ਗਏ ਸੀ।
ਹੁਣ ਉਹ ਠੀਕ ਨੇ?
ਬਿਲਕੁਲ ਜੀ, ਹੁਣ ਹਾਲਤ ਬਿਲਕੁਲ ਠੀਕ ਆ, ਸਥਿਰ ਹੈ।
ਸੋ ਵਿਰੋਧੀ ਪਾਰਟੀਆਂ ਇਸ ਦਾ ਕੋਈ ਗਲਤ ਨਤੀਜਾ ਕੱਢ ਰਹੀਆਂ ਨੇ?
ਦੇਖੋ ਜੀ, ਮੈਂ ਇਹ ਤਾਂ ਨਹੀਂ ਗੱਲ ਕਹਿਣਾ ਜੀ ਕਿ ਜੋ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਉਹ ਬਿਲਕੁਲ ਸਹੀ ਗੱਲ ਹੈ ਜਾਂ ਮੈਂ ਕਹਿੰਦਾ ਵੀ ਉਹ ਬਿਲਕੁਲ ਗਲਤ ਗੱਲ ਹੈ, ਪਰ ਮਜੀਠੀਆ ਹੋਰੀ ਇਹ ਦੋਸ਼ ਲਾਉਂਦੇ ਆ, ਉਹਨਾਂ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਦੋਸ਼ ਲਾਇਆ ਗਿਆ ਕਿ ਭਗਵੰਤ ਮਾਨ ਹੋਰਾਂ ਦੀ ਸਿਹਤ ਕਿਉਂ ਖਰਾਬ ਹੋਈ, ਉਹ ਉਹਨਾਂ ਨੇ ਸੇਵਨ ਵੱਧ ਕਰ ਲਿਆ, ਉਹਨਾਂ ਨੇ ਆਹ ਕੁਛ ਕਰ ਲਿਆ, ਉਹਨਾਂ ਨੇ ਆਹ ਕੁਛ ਕਰ ਲਿਆ, ਉਹਨਾਂ ਨੇ ਇਸ ਤਰੀਕੇ ਦੇ ਦੋਸ਼ ਲਾਏ ਆ। ਉਹਨਾਂ ਨੇ ਕਿਹਾ ਜੀ ਕਿ ਮੇਰੇ ਵੀ ਸੂਤਰ ਹੈਗੇ ਆ, ਮੇਰੇ ਸੂਤਰ ਨਾਲ ਹੀ ਹੁੰਦੇ ਤੇ ਮੇਰੇ ਸੂਤਰਾਂ ਨੇ ਮੈਨੂੰ ਇਹ ਜਾਣਕਾਰੀ ਦਿੱਤੀ। ਉਹ ਕਹਿੰਦੇ
ਹੂੰ ਹੂੰ ਆਤਿਸ਼ੀ ਨੇ ਕਦੋਂ ਸਹੁੰ ਚੁੱਕਣੀ ਹੈ ਜੀ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ?
ਦੇਖੋ ਜੀ, ਅੰਦਾਜ਼ਾ ਥਿੰਦ ਸਾਹਿਬ ਵੀ ਉਹਨਾਂ ਦੇ ਵੱਲੋਂ ਸ਼ਾਇਦ ਸ਼ਾਇਦ ਇੱਕੀ ਤਰੀਕ ਨੂੰ ਯਾਨੀ ਕਿ ਇੱਕੀ ਸਤੰਬਰ ਨੂੰ ਸਹੁੰ ਚੁੱਕ ਲਈ ਜਾਵੇ, ਅੰਦਾਜ਼ੇ ਇਸ ਗੱਲ ਦੇ। ਵੈਸੇ ਉਹਨਾਂ ਨੇ ਸਰਕਾਰ ਬਣਾਉਣ ਦਾ ਦਾਅਵਾ ਕੱਲ ਪੇਸ਼ ਕਰਤਾ ਸੀਗਾ ਤੇ ਕੇਜਰੀਵਾਲ ਸਾਹਿਬ ਨੇ ਲੰਘੇ ਕੱਲ ਅਸਤੀਫਾ ਦਿੱਤਾ ਸੀਗਾ ਐਲਜੀ ਦੇ ਕੋਲੇ, ਲੈਫਟੀਨੈਂਟ ਗਵਰਨਰ ਦੇ ਕੋਲ। ਅਗਲੀ ਗੱਲ ਇਹ ਜੀ ਕਿ ਅੱਜ ਅਰਵਿੰਦ ਕੇਜਰੀਵਾਲ ਨੇ ਸਰਕਾਰੀ ਬੰਗਲਾ ਛੱਡਣ ਦਾ ਐਲਾਨ ਕਰਤਾ। ਉਹਨਾਂ ਨੇ ਕਿਹਾ ਜੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਸਰਕਾਰੀ ਬੰਗਲਾ ਛੱਡ ਦੂੰਗਾ ਆਪਣਾ। ਸੰਜੇ ਸਿੰਘ ਨੇ ਗੱਲ ਕਹੀ ਹੈ ਕਿ ਅਸੀਂ ਕੇਜਰੀਵਾਲ ਨੂੰ ਕਿਹਾ ਜੀ ਕਿ ਤੁਹਾਨੂੰ ਸੁਰੱਖਿਆ ਦੇ ਮੱਦੇਨਜ਼ਰ ਇਹ ਬੰਗਲਾ ਨਹੀਂ ਛੱਡਣਾ ਚਾਹੀਦਾ।
ਤੇ ਕੇਜਰੀਵਾਲ ਨੇ ਅੱਗੋਂ ਗੱਲ ਕਹੀ ਹੈ ਕਿ ਜਦੋਂ ਮੈਂ ਮੁੱਖ ਮੰਤਰੀ ਹੀ ਨਹੀਂ ਤਾਂ ਫਿਰ ਸਰਕਾਰੀ ਬੰਗਲਾ ਵੀ ਕਾਹਦੇ ਲਈ, ਮੈਨੂੰ ਇਹਦੀ ਲੋੜ ਨਹੀਂ ਆ। ਸੋ ਕੇਜਰੀਵਾਲ ਹੋਰਾਂ ਨੇ ਸੌ ਦਿਨ ਦਾ ਰੋਡ ਮੈਪ ਤਿਆਰ ਕੀਤਾ। ਉਹਨਾਂ ਨੇ ਲੋਕਾਂ ਦੇ ਵਿੱਚ ਜਾਣਾ, ਉਹ ਕਹਿੰਦੇ ਮੈਂ ਲੋਕਾਂ ਵਰਗਾ ਬਣ ਕੇ ਜਾਊਂਗਾ, ਜੇ ਤਾਂ ਮੈਂ ਭ੍ਰਿਸ਼ਟ ਹਾਂ ਫਿਰ ਮੈਨੂੰ ਇੱਕ ਵੀ ਨਾ ਵੋਟ ਪਾਇਓ, ਪਰ ਜੇ ਮੈਂ ਇਮਾਨਦਾਰ ਹਾਂ ਫਿਰ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਇਓ ਤਾਂ ਮੈਂ ਦੁਬਾਰਾ ਮੁੱਖ ਮੰਤਰੀ ਬਣ ਕੇ ਫਿਰ ਕੁਰਸੀ ਤੇ ਬੈਠੂੰਗਾ ਜੀ।
ਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਦੀਆਂ ਸੀਟਾਂ ਲਈ ਵੋਟਾਂ ਪੈ ਗਈਆਂ ਜੀ, ਸੁੱਖ ਸਾਂਦ ਨਾਲ ਪੈ ਗਈਆਂ?
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ ਥਿੰਦ ਸਾਹਿਬ, ਇਹ ਤਿੰਨ ਪੜਾਵਾਂ ਦੇ ਵਿੱਚ ਵੋਟਾਂ ਪੈਣੀਆਂ ਇੱਥੇ। ਉਹਨਾਂ ਤਿੰਨਾਂ ਪੜਾਵਾਂ ਦੇ ਵਿੱਚੋਂ ਅੱਜ ਪਹਿਲੇ ਪੜਾਅ ਦੀਆਂ ਵੋਟਾਂ ਇੱਥੇ ਪੈ ਗਈਆਂ ਤੇ ਪਹਿਲੇ ਪੜਾਅ ਦੀਆਂ ਜਿਹੜੀਆਂ ਵੋਟਾਂ ਪਈਆਂ ਇਹ ਚੌਵੀ ਸੀਟਾਂ ਵਾਸਤੇ ਪਈਆਂ ਜੀ, ਚੌਵੀ ਸੀਟਾਂ ਵਾਸਤੇ ਚੌਵੀ ਸੀਟਾਂ ਦੀਆਂ ਵੋਟਾਂ ਪੈ ਗਈਆਂ। ਦੂਜੇ ਪੜਾਅ ਦੀਆਂ ਵੋਟਾਂ ਹੁਣ ਪੈਣਗੀਆਂ ਜੀ ਆ ਪੱਚੀ ਸਤੰਬਰ ਨੂੰ ਤੇ ਫਿਰ ਤੀਜੇ ਪੜਾਅ ਦੀਆਂ ਵੋਟਾਂ ਜੀ। ਤੇ ਅੱਜ ਜਦੋਂ ਪਹਿਲੇ ਪੜਾਅ ਦੇ ਵਿੱਚ ਵੋਟਾਂ ਪਈਆਂ, ਪਹਿਲੇ ਫੇਜ਼ ਦੇ ਵਿੱਚ ਅਠਵੰਜਾ ਪੁਆਇੰਟ ਪਚਾਸੀ ਲਗਭਗ ਉਨਾਹਠ ਫੀਸਦੀ ਵੋਟਾਂ ਇੱਥੇ ਪਈਆਂ। ਕਿਸ਼ਤਵਾੜ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਈਆਂ ਲਗਭਗ ਸਵਾ ਸਤੱਤਰ ਫੀਸਦੀ। ਤੇ ਪਤਾ ਲੱਗਾ ਜੀ ਕਿ ਪੁਲਵਾਮਾ ਦੇ ਵਿੱਚ ਸਭ ਤੋਂ ਘੱਟ ਵੋਟਾਂ ਪਈਆਂ ਹੈਗੀਆਂ ਤੇ ਇੱਥੇ ਤਾਂ ਬੇਹੱਦ ਘੱਟ ਵੋਟਾਂ ਪਈਆਂ ਜੀ, ਲਗਭਗ ਛਿਆਲੀ ਸਾਢੇ ਛਿਆਲੀ ਫੀਸਦੀ ਵੋਟਾਂ ਪਈਆਂ। ਸੋ ਅੱਜ ਕੋਈ ਇੱਥੇ ਕੋਈ ਹਬੀ ਨਬੀ ਵਾਲੀ ਖਬਰ ਤਾਂ ਨਹੀਂ ਆਏਗੀ ਬਹੁਤੀ ਵੀ ਭਾਈ ਕੋਈ ਨੁਕਸਾਨ ਵਾਲੀ ਖਬਰ ਨਹੀਂ ਆਈ, ਪਰ ਇਹ ਆ ਵੀ ਲੋਕਾਂ ਨੇ ਕਤਾਰ ਦੇ ਵਿੱਚ ਲੱਗ ਕੇ ਵੋਟਾਂ ਪਾਈਆਂ। ਦਸਾਂ ਸਾਲਾਂ ਬਾਅਦ ਇੱਥੇ ਵੋਟਾਂ ਪੈ ਰਹੀਆਂ ਜੀ।
ਕਿਹੜੀ ਗੱਤਾ ਫੈਕਟਰੀ 'ਚ ਅੱਗ ਲੱਗੀ ਹੈ?
ਇਹ ਜੀ ਬਠਿੰਡੇ ਦੇ ਵੱਲੋਂ ਖਬਰ ਆਈ ਹੈ, ਡੱਬ ਵਾਲੀ ਰੋਡ ਤੇ ਆ ਇਹ ਗੱਤਾ ਫੈਕਟਰੀ ਜਿਹਦੇ ਵਿੱਚ ਅੱਜ ਅੱਗ ਲੱਗੀ ਆ। ਉਹਦੇ ਵਿੱਚ ਤਿੰਨ ਜਿਹੜੇ ਮਜ਼ਦੂਰ ਆ ਉਹ ਝੁਲਸ ਗਏ ਤੇ ਉਹਨਾਂ ਦੀ ਮੌਤ ਹੋ ਗਈ ਉਹਨਾਂ ਵਿਚਾਰਿਆਂ ਦੀ। ਬੇਹੱਦ ਖਤਰਨਾਕ ਅੱਗ ਸੀਗੀ। ਗੱਤਾ ਫੈਕਟਰੀ ਦੇ ਵਿੱਚ ਬਹੁਤ ਵੱਡੀ ਅੱਗ ਲੱਗ ਗਈ, ਦੋ ਕਿਲੋਮੀਟਰ ਦੂਰ ਤੱਕ ਲਾਟਾਂ ਦੇਖਣ ਨੂੰ ਮਿਲਦੀਆਂ ਸੀ। ਤਿੰਨ ਮਜ਼ਦੂਰ ਜਿਉਂਦੇ ਸੜ ਗਏ, ਚਾਰ ਮਜ਼ਦੂਰਾਂ ਨੇ ਭੱਜ ਕੇ ਜਾਨ ਬਚਾਈ ਹੈ। ਫੈਕਟਰੀ ਦਾ ਸ਼ੈੱਡ ਡਿੱਗ ਪਿਆ। ਹਾਲਾਤ ਬੇਕਾਬੂ ਹੁੰਦਾ ਦੇਖ ਕੇ ਬਠਿੰਡੇ ਦੀ ਤੇ ਆਲੇ ਦੁਆਲੇ ਦੇ ਖੇਤਰ ਦੀਆਂ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ। ਛੇ ਸੱਤ ਘੰਟਿਆਂ ਦੇ ਵਿੱਚ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਤੇ ਜਿਹੜੇ ਮ੍ਰਿਤਕ ਉਹਨਾਂ ਦੀ ਪਛਾਣ ਲਖਬੀਰ ਸਿੰਘ, ਨਿੰਦਰ ਸਿੰਘ ਤੇ ਵਿਜੇ ਸਿੰਘ ਦੇ ਤੌਰ ਤੇ ਹੋਈ ਹੈ ਜੀ।
ਟਹਿਣਾ ਜੀ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਪੁਲਿਸ ਦੀ ਖਾਸ ਤੌਰ ਦੇ ਉੱਤੇ ਜਿਹੜੇ ਹਵਾਲਦਾਰ ਤੱਕ ਤੇ ਛੋਟੇ ਥਾਣੇਦਾਰ ਤੱਕ ਨੌਕਰੀ ਜਿਹੜੀ ਆ ਬਹੁਤ ਔਖੀ ਤੇ ਸਟ੍ਰੈਸਫੁਲ ਆ, ਔਰ ਉਹਨਾਂ 'ਚ ਬਹੁਤ ਸਾਰੇ ਨਸ਼ਿਆਂ ਦਾ ਸੇਵਨ ਵੀ ਕਰਦੇ ਨੇ, ਪਰ ਪੈਰਾਸੀਟਾਮੋਲ ਤਾਂ ਦਵਾਈ ਹੈ ਇੱਕ। ਮਾਨਯੋਗ ਜੱਜ ਨੇ ਕੀ ਕਿਹਾ ਪੰਜਾਬ ਪੁਲਿਸ ਨੂੰ?
ਥਿੰਦ ਸਾਹਿਬ ਦੇਖੋ, ਮੈਂ ਸਾਰੀ ਪੁਲਿਸ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ। ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਅਧਿਕਾਰੀ ਚੰਗੇ ਵੀ ਬਹੁਤ ਆ, ਗੁਰਸਿੱਖ ਵੀ ਆ। ਚਲੋ ਗੁਰਸਿੱਖ ਨਾ ਵੀ ਹੋਣ ਜੇਕਰ ਤਾਂ ਵੀ ਉਹ ਆਪਣੀਆਂ ਕਦਰਾਂ ਕੀਮਤਾਂ ਨੂੰ ਸਮਝਦੇ ਆ, ਇਮਾਨਦਾਰੀ ਨਾਲ ਜੁੜੇ ਆ। ਪਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਬਿਲਕੁਲ ਜੀ ਨਸ਼ਾ ਨਹੀਂ ਕਰਦੇ, ਪੈਸੇ ਨਹੀਂ ਲੈਂਦੇ, ਟੌਰਚਰ ਨਹੀਂ ਕਰਦੇ, ਬੇਈਮਾਨੀ ਨਹੀਂ ਕਰਦੇ, ਕੁੰਡੀ ਨਹੀਂ ਲਾਉਂਦੇ, ਹੇਰਾਫੇਰੀ ਨਹੀਂ ਕਰਦੇ, ਪਰ ਵੱਡੀ ਗਿਣਤੀ ਦੇ ਵਿੱਚ ਇਹ ਕਰਤੂਤਾਂ ਕਰਦੇ ਆ।
ਨਸ਼ਾ ਨਹੀਂ ਕਰਦੇ।
ਆ ਜਿਹੜੀ ਖਬਰ ਆਈ ਆ ਇਹਨੇ ਬਿਲਕੁਲ ਚਿੱਟਾ ਚਾਨਣ ਕਰਤਾ। ਇਹਦੇ ਵਿੱਚ ਪਤਾ ਲੱਗਾ ਜੀ ਕਪੂਰਥਲੇ ਦੇ ਵੱਲੋਂ ਖਬਰ ਆ। ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅਗਲੀ ਤਰੀਕ ਦੇ ਉੱਤੇ ਕਪੂਰਥਲਾ ਦੇ ਐਸਐਸਪੀ ਨੂੰ ਵੀ ਤਲਬ ਕੀਤਾ, ਬੁਲਾਇਆ। ਖਬਰ ਇਹ ਹੈ ਜੀ ਕਿ ਇੱਕ ਲਵਪ੍ਰੀਤ ਸਿੰਘ ਨਾਂ ਦਾ ਬੰਦਾ, ਜਿਹਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਵੀ ਇਹਦੇ ਕੋਲੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਜਦੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਜਾਂ ਕੁਝ ਵੀ ਬਰਾਮਦ ਕੀਤਾ ਹੋਵੇ ਨਸ਼ੀਲਾ, ਜਦੋਂ ਐਨ ਡੀ ਪੀ ਐਸ ਦਾ ਕੇਸ ਦਰਜ ਹੋ ਜੇ, ਫਿਰ ਫੋਰੈਂਸਿਕ ਲੈਬ ਦੇ ਵਿੱਚ ਉਹ ਚੀਜ਼ ਜਾਂਦੀ ਆ ਵੀ ਭਾਈ ਇਹਦੇ ਵਿੱਚ ਨਸ਼ੇ ਦੀ ਮਾਤਰਾ ਕਿੰਨੀ ਸੀ, ਕਿਹੜਾ ਨਸ਼ਾ ਸੀ, ਕੀ ਸੀ।
ਹੂੰ
ਫੋਰੈਂਸਿਕ ਲੈਬੋਰਟਰੀ ਦੇ ਵਿੱਚ, ਫੋਰੈਂਸਿਕ ਲੈਬ ਦੇ ਵਿੱਚ ਪਤਾ ਲੱਗਾ ਉਹ ਤਾਂ ਨਸ਼ੀਲੀਆਂ ਚੀਜ਼ਾਂ ਹੈ ਹੀ ਨਹੀਂ ਸੀ, ਉਹ ਤਾਂ ਪੈਰਾਸੀਟਾਮੋਲ ਦੀਆਂ ਗੋਲੀਆਂ। ਪੈਰਾਸੀਟਾਮੋਲ ਉਵੇਂ ਹੈ ਜਿਵੇਂ ਤੁਸੀਂ ਇੱਥੇ ਐਡਵਿਲ ਨੂੰ ਵਰਤਦੇ ਆ। ਹੱਡ ਭੰਨਣੀ ਜਿਹੀ ਲੱਗੀ ਹੋਵੇ, ਸਿਰ ਦੁਖਦਾ ਹੋਵੇ, ਮਾੜਾ ਮਾੜਾ ਬੁਖਾਰ ਜਿਹਾ ਜਿਹੜਾ ਮਹਿਸੂਸ ਹੋਵੇ, ਇਹ ਪੈਰਾਸੀਟਾਮੋਲ ਮੈਂ ਵੀ ਆਪਦੇ ਕੋਲੇ ਕਈ ਵਾਰੀ ਰੱਖਦਾ ਵੀ ਜੇਕਰ ਕੋਈ ਅਚਾਨਕ ਲੋੜ ਪੈ ਜੇ ਬੰਦਾ ਖਾ ਲੈਂਦਾ ਇੱਕ, ਵੀ ਆਪਦਾ ਵੇਲਾ ਨਿਕਲ ਜਾਂਦਾ। ਸੋ ਇਸ ਤਰੀਕੇ ਨਾਲ ਪੈਰਾਸੀਟਾਮੋਲ ਨੂੰ ਪੁਲਿਸ ਨੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਇਹ ਕਹਿ ਕੇ ਤੇ ਐਨ ਡੀ ਪੀ ਐਸ ਦਾ ਪਰਚਾ ਦਰਜ ਕਰਤਾ। ਹੁਣ ਅੱਜ ਪੁਲਿਸ ਨੂੰ ਝਾੜ ਪਾਈ ਹੈਗੀ ਜੀ ਅਦਾਲਤ ਨੇ, ਇਹ ਗੱਲ ਕਹੀ ਵੀ ਤੁਹਾਡੇ ਵੱਲੋਂ ਜਿਹੜੇ ਐਨ ਡੀ ਪੀ ਐਸ ਦੇ ਪਰਚੇ ਦਰਜ ਕੀਤੇ ਜਾਂਦੇ ਤੁਸੀਂ ਤਾਂ ਭਰੋਸੇਯੋਗਤਾ ਹੀ ਖਤਮ ਕਰ ਦਿਓਗੇ। ਉਸ ਬੰਦੇ ਨੇ, ਲਵਪ੍ਰੀਤ ਨੇ, ਜਿਹਦੇ ਉੱਤੇ ਪਰਚਾ ਦਰਜ ਹੋਇਆ, ਉਹਨੇ ਇੱਕ ਹੋਰ ਕਹਾਣੀ ਦੱਸੀ ਹੈ। ਉਹ ਕਹਿੰਦਾ ਮੈਂ ਸੜਕ ਤੇ ਜਾ ਰਿਹਾ ਸੀ, ਮਗਰ ਮਗਰ ਆਉਂਦੀ ਸੀ ਪੁਲਿਸ ਦੀ ਗੱਡੀ, ਮੈਂ ਪੁਲਿਸ ਦੀ ਗੱਡੀ ਨੂੰ ਰਾਹ ਨਹੀਂ ਦੇ ਸਕਿਆ, ਪਤਾ ਨਹੀਂ ਕਿਹੜੇ ਕਾਰਨ ਕਰਕੇ ਨਹੀਂ ਦੇ ਸਕਿਆ ਹੋਊਗਾ। ਉਹ ਕਹਿੰਦੇ ਇਸ ਗੱਲ ਦੀ ਖਿੱਚ ਦੇ ਵਿੱਚ ਮੇਰੇ ਉੱਤੇ ਜਿਹੜਾ ਪਰਚਾ ਪਾਤਾ ਤੇ ਪੈਰਾਸੀਟਾਮੋਲ ਨੂੰ ਨਸ਼ੀਲੀਆਂ ਗੋਲੀਆਂ ਬਣਾਤਾ ਜੀ।
ਹੂੰ ਅੱਛਾ, ਡੀਜੀਪੀ ਨੇ ਇਕਬਾਲ ਕਰ ਲਿਆ ਵੀ ਫਿਰੌਤੀਆਂ ਦਾ ਦੌਰ ਚੱਲ ਰਿਹਾ ਪੰਜਾਬ 'ਚ?
ਬਿਲਕੁਲ ਜੀ ਬਿਲਕੁਲ, ਡੀਜੀਪੀ ਸਾਹਿਬ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇਸ ਗੱਲ ਦਾ ਇਕਬਾਲ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਫਿਰੌਤੀ, ਧਮਕੀਆਂ ਤੇ ਗਵਾਹਾਂ ਨੂੰ ਅਗਵਾ ਕਰਨ ਦੇ ਮਾਮਲੇ ਵਧੇ ਆ। ਇੱਕ ਜੂਨ ਵੀਹ ਸੌ ਬਾਈ ਤੋਂ ਅਠਾਈ ਫਰਵਰੀ ਵੀਹ ਸੌ ਤੇਈ ਤੱਕ ਪੰਜਾਬ ਵਿੱਚ ਧਮਕੀਆਂ, ਅਗਵਾ ਤੇ ਫਿਰੌਤੀ ਦੀਆਂ ਕਾਲਾਂ ਦੇ ਸੰਬੰਧ ਦੇ ਵਿੱਚ ਤਿੰਨ ਸੌ ਪਰਚੇ ਦਰਜ ਕੀਤੇ ਗਏ ਆ। ਸਭ ਤੋਂ ਵੱਧ ਲੁਧਿਆਣੇ ਦਰਜ ਹੋਏ ਪੈਂਤੀ, ਬਠਿੰਡੇ 'ਚ ਅਠਾਈ, ਤਰਨਤਾਰਨ 'ਚ ਸਤਾਰਾਂ, ਮੋਗਾ ਤੇ ਮੋਹਾਲੀ ਦੇ ਵਿੱਚ ਤੇਰਾਂ ਤੇਰਾਂ, ਜਲੰਧਰ 'ਚ ਛੱਬੀ, ਅੰਮ੍ਰਿਤਸਰ ਦੇ ਵਿੱਚ ਉਨੱਤੀ, ਫਾਜ਼ਿਲਕਾ ਦੇ ਵਿੱਚ ਤੇਰਾਂ ਤੇ ਹੁਸ਼ਿਆਰਪੁਰ 'ਚ ਗਿਆਰਾਂ ਐਫ ਆਈ ਆਰ ਦਰਜ ਹੋਈਆਂ। ਇੱਕ ਮਾਰਚ ਵੀਹ ਸੌ ਤੇਈ ਤੋਂ ਲੈ ਕੇ ਇਕੱਤੀ ਦਸੰਬਰ ਵੀਹ ਸੌ ਤੇਈ ਤੱਕ ਤਿੰਨ ਸੌ ਚੌਵੀ ਐਫ ਆਈ ਆਰ ਦਰਜ ਹੋਈਆਂ। ਦੇਖੋ ਇਹ ਤਾਂ ਹੈਗਾ ਥਿੰਦ ਸਾਹਿਬ ਸਰਕਾਰੀ ਅੰਕੜਾ। ਆਪਾਂ ਜਾਣਦੇ ਕਿ ਸਰਕਾਰੀ ਅੰਕੜੇ ਦੇ ਵਿੱਚ ਕਈ ਗੱਲਾਂ ਲੁਕਵੀਆਂ ਵੀ ਹੁੰਦੀਆਂ ਤੇ ਕਈ ਲੋਕ ਆ ਜਿਹੜੇ ਫਿਰੌਤੀ ਦੇ ਵੀ ਦਿੰਦੇ ਤੇ ਕਈ ਲੋਕ ਇਸ ਗੱਲ ਤੇ ਪਰਦਾ ਵੀ ਪਾ ਲੈਂਦੇ ਵੀ ਗੱਲ ਕਾਹਤੋਂ ਨੰਗੀ ਕਰਨੀ ਹੈ, ਗੱਲ ਕਾਹਤੋਂ ਨਸ਼ਰ ਕਰਨੀ ਹੈ।
ਹੂੰ ਹੂੰ
ਅੰਕੜਾ ਸ਼ਾਇਦ ਇਸ ਤੋਂ ਕਾਫੀ ਵੱਡਾ ਹੋਵੇ।
ਇਹ ਗੱਲ ਸੱਚੀ ਆ ਵੀ ਗੈਂਗਸਟਰ ਨੇ ਆਪਣੀ ਪੁਖਤਗੀ ਸਾਬਤ ਕਰਨ ਲਈ ਐਨ ਆਰ ਆਈ ਦਾ ਕਤਲ ਕਰ ਦਿੱਤਾ। ਉਹ ਤੋਂ ਪਹਿਲਾਂ ਫਿਰੌਤੀ ਮੰਗੀ ਸੀ, ਉਹਨੇ ਦਿੱਤੀ ਨਹੀਂ, ਕਹਿੰਦੇ ਉਹਨੂੰ ਮਾਰ ਦਿੱਤਾ, ਕਤਲ ਕਰ ਦਿੱਤਾ ਤਾਂ ਕਿ ਦੂਜੇ ਲੋਕਾਂ ਨੂੰ ਕੰਨ ਹੋ ਜਾਣ ਕਿ ਅਸੀਂ ਸੀਰੀਅਸ ਹਾਂ।
ਦੇਖੋ ਗੱਲ ਥਿੰਦ ਸਾਹਿਬ ਇਹ ਆ ਵੀ ਐਨ ਆਰ ਆਈ ਨੂੰ ਸੱਚੀ ਮੁੱਚੀ ਧਮਕੀਆਂ ਆਉਂਦੀਆਂ ਵੀ ਆ। ਅੱਜ ਕੱਲ੍ਹ ਤਾਂ ਜਿਹਦਾ ਵੀ ਕੰਮ ਚੱਲ ਪੈਂਦਾ ਨਾ, ਜਦੋਂ ਅਸੀਂ ਇੰਗਲੈਂਡ ਗਏ ਸੀ ਥਿੰਦ ਸਾਹਿਬ, ਇੱਕ ਮੈਂ ਉਦਾਹਰਨ ਦਿੰਦਾ, ਇੱਕ ਉੱਥੇ ਪੰਜਾਬੀ ਆ, ਉਸ ਪੰਜਾਬੀ ਦਾ ਬੜਾ ਸੋਹਣਾ ਕਾਰੋਬਾਰ ਆ। ਮੇਰੇ ਦਿਲ ਦੇ ਵਿੱਚ ਇਹ ਸੀ ਜੀ ਕਿ ਜਿਵੇਂ ਪੰਜਾਬੀ ਬਿਲਕੁਲ ਜ਼ੀਰੋ ਗਰਾਊਂਡ ਤੋਂ ਉੱਠ ਕੇ ਤੇ ਉਸ ਬੰਦੇ ਨੇ ਕਿੰਨਾ ਵੱਡਾ ਕਾਰੋਬਾਰ ਕੀਤਾ, ਉਹਦੀ ਇੰਟਰਵਿਊ ਕੀਤੀ ਜਾਵੇ।
ਉਸ ਬੰਦੇ ਦੇ ਨਾਲ ਅਸੀਂ ਚਾਹ ਦਾ ਪਿਆਲਾ ਸਾਂਝਾ ਕੀਤਾ ਤੇ ਉਹ ਕਹਿੰਦਾ ਬਾਈ ਜੀ ਮੇਰੀ ਨਾ ਤੁਸੀਂ ਇੰਟਰਵਿਊ ਨਾ ਲਓ। ਮੈਂ ਕਿਹਾ ਉਹ ਕਿਉਂ? ਕਹਿੰਦਾ ਬਾਈ ਜੀ ਜਿਹੜਾ ਕੁਝ ਪੰਜਾਬ ਦੇ ਵਿੱਚ ਹੁੰਦਾ ਉਹ ਕੁਝ ਇੰਗਲੈਂਡ 'ਚ ਵੀ ਹੋਣ ਲੱਗ ਗਿਆ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਸਾਡੇ ਇੱਥੇ ਚਾਰ ਪੰਜ ਰੀਅਲ ਅਸਟੇਟ ਵਾਲੇ ਬੰਦਿਆਂ ਨੂੰ, ਕੰਸਟਰਕਸ਼ਨ ਵਾਲੇ ਬੰਦਿਆਂ ਨੂੰ, ਵੱਡੇ ਵੱਡੇ ਕਾਰੋਬਾਰੀਆਂ ਨੂੰ ਗੈਂਗਸਟਰਾਂ ਦੀਆਂ ਧਮਕੀਆਂ ਆ ਗਈਆਂ। ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਜੀ ਕਿ ਇਹਦਾ ਕਾਰੋਬਾਰ ਵਧੀਆ ਚੱਲਦਾ, ਉਹ ਕਹਿੰਦੇ ਲੱਖ ਪਾਉਂਡ ਪਾ ਦੇ, ਨਹੀਂ ਤਾਂ ਮਾਰ ਦਿਆਂਗੇ, ਪੰਜਾਹ ਹਜ਼ਾਰ ਪਾਉਂਡ ਪਾ ਦੇ। ਕਹਿੰਦਾ ਵੀ ਮੇਰਾ ਚਿੱਤ ਕਰਦਾ ਵੀ ਇੰਟਰਵਿਊ ਦੇਵਾਂ, ਪਰ ਮੈਂ ਡਰਦਾ, ਰਹਿਣ ਦਿਓ, ਮੇਰੀ ਇੰਟਰਵਿਊ ਨਾ ਲਓ ਤੁਸੀਂ, ਮੇਰਾ ਕਾਰੋਬਾਰ ਪਤਾ ਹੀ ਨਾ ਲੱਗੇ ਕਿਸੇ ਨੂੰ ਮੈਂ ਕਰਦਾ ਕੀ ਆ।
ਨਹੀਂ ਟਹਿਣਾ ਜੀ, ਫਿਰੌਤੀਆਂ ਤੋਂ ਤਾਂ ਇੱਥੇ ਬਹੁਤ ਕੈਨੇਡਾ ਦੇ ਵਿੱਚ, ਸਰੀ ਦੇ ਵਿੱਚ ਕਈਆਂ ਨੇ ਆਪਣੀਆਂ ਜਿਹੜੀਆਂ ਬਹੁਤ ਰੋਲਸ ਰੋਇਸ ਕਾਰਾਂ ਮਹਿੰਗੀਆਂ ਨੇ, ਉਹ ਗਰਾਜ 'ਚ ਪੱਕੇ ਤੌਰ 'ਤੇ ਖੜ੍ਹੀਆਂ ਕਰਤੀਆਂ, ਉਹ ਚਲਾਉਂਦੇ ਨਹੀਂ ਹੁਣ, ਉਹ ਕਹਿੰਦੇ ਧਮਕੀਆਂ ਆਉਣ ਲੱਗ ਪੈਣਗੀਆਂ।
ਕਿਉਂ ਨਹੀਂ ਚਲਾਉਂਦੇ? ਇਹ ਡਰਦੇ ਆ, ਲੋਕ ਡਰਦੇ ਆ। ਇੱਥੇ ਪੰਜਾਬ ਦੇ ਵਿੱਚ ਵੀ ਜੇ ਕਿਸੇ ਦਾ ਢਾਬਾ ਚੱਲ ਪਿਆ, ਜੇ ਕਿਸੇ ਦੇ ਗਾਣੇ ਚੱਲ ਪਏ, ਕਿਸੇ ਦਾ ਰੀਅਲ ਅਸਟੇਟ ਦਾ ਕੰਮ ਆ, ਕੋਈ ਵੱਡਾ ਹਸਪਤਾਲ ਆ ਉਹਦੇ ਡਾਕਟਰਾਂ ਨੂੰ, ਕਿਸੇ ਨੇ ਵੱਡਾ ਘਰ ਲਿਆ, ਉਹਨੂੰ ਪਤਾ ਹੀ ਕੋਈ ਨਹੀਂ। ਹੁਣ ਤਾਂ ਵਿਆਹਾਂ ਦੇ ਮੌਕੇ ਵੀ ਆ, ਹੁਣ ਤਾਂ ਜਿਹੜੇ ਗੈਂਗਸਟਰਾਂ ਦੇ ਕਰਿੰਦੇ ਆ ਥਿੰਦ ਸਾਹਿਬ, ਉਹ ਪੰਜਾਬ ਦੇ ਵਿੱਚ ਜਿਹੜੇ ਲਗਜ਼ਰੀ ਵਿਆਹ ਕਰਦੇ, ਜਿਹੜੇ ਕਿ ਵੱਡੇ ਵੱਡੇ ਪੈਲਸਾਂ 'ਚ ਜਿਹੜੇ ਕਿ ਚਾਰ ਪੰਜ ਲੱਖ ਰੁਪਈਏ ਦਾ ਕਿਰਾਇਆ ਹੀ ਹੁੰਦਾ ਤੇ ਪੰਜਾਹ ਸੱਠ ਲੱਖ ਰੁਪਈਏ ਦੇ ਵਿੱਚ ਜਦੋਂ ਉਹ ਵਿਆਹ ਹੁੰਦਾ ਵੀ ਗੱਡੀ ਮਹਿੰਗੀ ਦੇਣੀ ਆ, ਗਵੱਈਆ ਮਹਿੰਗਾ ਲਾਉਣਾ, ਉੱਥੇ ਤਿੰਨ ਹਜ਼ਾਰ ਚਾਰ ਹਜ਼ਾਰ ਦੀ ਪਰ ਪਲੇਟ ਦੇ ਹਿਸਾਬ ਦੇ ਨਾਲ ਛੇ ਹਜ਼ਾਰ ਦੀ ਪਲੇਟ ਆ, ਉਹਨਾਂ ਨੂੰ ਵੀ ਧਮਕੀਆਂ ਆਉਂਦੀਆਂ ਵੀ ਜੇ ਤੁਸੀਂ ਵਿਆਹ ਤੇ ਸੱਤਰ ਲੱਖ ਲਾ ਸਕਦੇ ਹੋ, ਦਿਓ ਵੀਹ ਲੱਖ ਰੁਪਈਆ। ਆਹ ਕੁਛ ਚੱਲ ਪਿਆ।
ਪਰ ਜਿਹੜਾ ਐਨ ਆਰ I Mahinder Singh ਮਾਰਿਆ, ਉਹ ਤੋਂ ਫਿਰੌਤੀ ਮੰਗੀ ਸੀ, ਹੁਣ ਉਹ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਆ ਕਿ ਜਿਹਨੇ ਫਿਰੌਤੀ ਨਾ ਦਿੱਤੀ ਉਹਦਾ ਇਹੀ ਹਸ਼ਰ ਹੋਊਗਾ।
ਮੈਂ ਉੱਥੇ ਆਉਣ ਲੱਗਾ ਸੀ ਸਾਹਿਬ ਕਿ ਜਿਹੜਾ ਨਕੋਦਰ ਦੇ ਕੋਲੇ ਪਿੰਡ ਆ ਕੰਗ ਸਾਬੂ, ਜਲੰਧਰ ਜ਼ਿਲ੍ਹੇ ਦੇ ਵਿੱਚ ਆ, ਕੱਲ ਆਪਾਂ ਖਬਰ ਸਾਂਝੀ ਕੀਤੀ ਸੀ, ਬਜ਼ੁਰਗ ਮਹਿੰਦਰ ਸਿੰਘ ਦਾ ਕਤਲ ਹੋ ਗਿਆ, ਲਾਸ਼ ਮੋਗੇ ਵਾਲੀ ਨਹਿਰ ਦੇ ਕੋਲੋਂ ਮਿਲੀ ਆ। ਇਹਨੂੰ ਅਗਵਾ ਕਰ ਲਿਆ ਸੀ ਦੋ ਜਣਿਆਂ ਨੇ, ਇਹ ਪਿੰਡ ਦੇ ਹੀ ਦੋਵੇਂ ਜਾਣੇ ਹਨ। ਇਹਦੀ ਕੁੰਡੀ ਖੁੱਲ ਗਈ ਆ, ਇਹਦੇ ਬਾਰੇ ਗੁੱਥੀ ਸੁਲਝ ਗਈ ਆ। ਇਹ ਪਿੰਡ ਦੇ ਹੀ ਦੋ ਜਾਣੇ ਸੀ ਜਿਨ੍ਹਾਂ ਨੇ ਆਪਣੇ ਪਿੰਡ ਦੇ ਇਸ ਬਜ਼ੁਰਗ ਨੂੰ ਅਗਵਾ ਕਰ ਲਿਆ ਵੀ ਇਹਦੇ ਕੋਲੇ ਪੈਸੇ ਹੈਗੇ, ਇਹਨੂੰ ਕੀ ਫਰਕ ਪੈਂਦਾ। ਦੋ ਕਰੋੜ ਦੀ ਫਿਰੌਤੀ ਮੰਗੀ ਸੀ ਇਹਨਾਂ ਨੇ, ਦੋ ਕਰੋੜ ਤੋਂ ਇੱਕ ਕਰੋੜ ਤੇ ਆ ਗਏ। ਜਦੋਂ ਡੀਲ ਚੱਲਦੀ ਸੀ ਤਾਂ ਜਿਹੜਾ ਬਜ਼ੁਰਗ ਆ ਉਹਨੇ ਆਵਾਜ਼ ਪਛਾਣ ਲਈ, ਕਹਿੰਦਾ ਯਾਰ ਤੂੰ ਤਾਂ ਸਾਡੇ ਪਿੰਡ ਵਾਲਾ ਜੀਤੂ ਆ, ਮੈਂ ਤੇਰੀ ਆਵਾਜ਼ ਪਛਾਣਦਾ। ਉਹਨਾਂ ਨੂੰ ਇਸ ਗੱਲ ਦਾ ਡਰ ਪੈ ਗਿਆ ਵੀ ਹੁਣ ਤਾਂ ਇਹ ਸਾਡੀ ਗੱਲ ਨੂੰ ਨਸ਼ਰ ਕਰ ਦੂਗਾ, ਪੁਲਿਸ ਕੋਲੇ ਜਾਣਕਾਰੀ ਦੇਊਗਾ, ਇਸ ਕਰਕੇ ਬਜ਼ੁਰਗ ਦਾ ਕਤਲ ਕਰਤਾ ਉਹਨਾਂ ਨੇ।
ਪਰ ਉਹ ਐਵੇਂ ਲੋਕਲ ਗੁੰਡੇ ਹੀ ਸੀ ਜਾਂ ਕਿ ਬਿਸ਼ਨੋਈ ਦੇ ਬੰਦੇ ਸੀ?
ਨਹੀਂ ਜੀ ਨਹੀਂ, ਉਹ ਲੋਕਲ ਗੁੰਡੇ ਸੀ, ਉਹ ਪਿੰਡ ਪੱਧਰੀ ਗੁੰਡੇ ਸੀ। ਉਹ ਕਹਿੰਦੇ ਵੀ ਅਸੀਂ ਅਮੀਰ ਹੋਣਾ ਚਾਹੁੰਦੇ ਸੀ, ਇਸ ਬਜ਼ੁਰਗ ਕੋਲੇ ਪੈਸਾ ਕਾਫੀ ਆ, ਇਹ ਬਜ਼ੁਰਗ ਵਿਆਜ ਦੇ ਉੱਤੇ ਪੈਸੇ ਦਿੰਦਾ, ਇਹਦੇ ਕਾਫੀ ਕਾਰੋਬਾਰ ਚੱਲਦੇ ਆ, ਅਸੀਂ ਸੋਚਿਆ ਵੀ ਇਹਨੂੰ ਅਗਵਾ ਕਰ ਲੈਂਦੇ, ਚਲੋ ਜੇ ਪੰਜਾਹ ਲੱਖ ਆ ਗਿਆ, ਕਰੋੜ ਆ ਗਿਆ ਤਾਂ ਵਧੀਆ ਹੀ ਹੈ।
ਆਲੋਚਨਾ ਦੇ ਮਾਹਰ ਮਾਲਵਿੰਦਰ ਸਿੰਘ ਮਾਲੀ ਦਾ ਕੀ ਬਣਿਆ ਜੀ?
ਮਾਲਵਿੰਦਰ ਸਿੰਘ ਮਾਲੀ ਨੂੰ ਪਤਾ ਲੱਗਾ ਜੀ ਕਿ ਆਪਾਂ ਕੱਲ ਵੀ ਖਬਰ ਸਾਂਝੀ ਸੀ ਕਿ ਬਈ ਭੇਜਿਆ ਗਿਆ ਜੁਡੀਸ਼ੀਅਲ ਕਸਟਡੀ ਦੇ ਵਿੱਚ ਇੱਕ ਅਕਤੂਬਰ ਤੱਕ ਦੇ ਲਈ। ਦੋਸ਼ ਇਹ ਹੈਗਾ ਜੀ ਕਿ ਧਾਰਮਿਕ ਭਾਵਨਾਵਾਂ ਭੜਕਾਈਆਂ। ਵੱਖ-ਵੱਖ ਜਥੇਬੰਦੀਆਂ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਆਈਆਂ। ਮਾਲਵਿੰਦਰ ਮਾਲੀ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਆ। ਸੋ ਕਿਸੇ ਜਥੇਬੰਦੀ ਨੇ ਗੱਲ ਕਹੀ ਹੈ ਕਿ ਅਸੀਂ ਕੱਲ ਨੂੰ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲਾਵਾਂਗੇ, ਕਿਸੇ ਨੇ ਕਿਹਾ ਜੀ ਪਰਸੋਂ ਲਾਵਾਂਗੇ, ਕਿਸੇ ਨੇ ਚੌਥ ਦਾ ਐਲਾਨ ਕੀਤਾ ਤੇ ਮੰਗ ਇਹ ਕੀਤੀ ਜਾ ਰਹੀ ਹੈ ਕਿ ਮਾਲਵਿੰਦਰ ਮਾਲੀ ਦੇ ਉੱਤੇ ਜਿਹੜਾ ਦਰਜ ਕੀਤਾ ਗਿਆ ਕੇਸ ਰੱਦ ਕੀਤਾ ਜਾਵੇ ਤੇ ਬਿਨਾਂ ਕਿਸੇ ਸ਼ਰਤ ਦੇ ਉਹਨੂੰ ਰਿਹਾ ਕੀਤਾ ਜਾਵੇ।
ਪੈਟਰੋਲ ਤੇ ਡੀਜ਼ਲ ਸਸਤਾ ਹੋ ਰਿਹਾ ਪੰਜਾਬ 'ਚ?
ਹੁਣ ਤਾਂ ਹੋਊਗਾ ਥਿੰਦ ਸਾਹਿਬ, ਕਿਉਂਕਿ ਚੋਣਾਂ ਸਿਰ ਦੇ ਉੱਤੇ ਆ। ਉੱਦਾਂ ਨਹੀਂ ਹੁੰਦਾ ਇਹ, ਚੋਣਾਂ ਜਦੋਂ ਆਉਂਦੀਆਂ ਫੇਰ ਹੀ ਹੁੰਦਾ। ਵੈਸੇ ਤਾਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀ ਕੀਮਤ ਸੱਤ ਮਹੀਨਿਆਂ ਤੋਂ ਬੜੀ ਘਟੀ ਵੀ ਆ, ਪਰ ਚੋਣਾਂ ਹੋਣਾ ਇਸ ਕਰਕੇ ਹੁਣ ਘਟੂਗਾ। ਆਪਾਂ ਇੱਕ ਵਾਰੀ ਅੱਗੇ ਵੀ red fm ਤੇ ਖਬਰ ਸਾਂਝੀ ਕੀਤੀ ਸੀ ਵੀ ਇਹ ਸਾਰਾ ਕੁਝ ਚੋਣਾਂ ਦੇ ਮੱਦੇਨਜ਼ਰ ਹੁੰਦਾ। ਉੱਦਾਂ ਜੇ ਕਿਤੇ ਤੇਲ ਮੰਤਰੀ ਨੂੰ ਗੱਲ ਕਹੀਏ, ਪੈਟਰੋਲੀਅਮ ਮੰਤਰੀ ਨੂੰ ਕਹਿਣਗੇ ਜੀ ਅੰਤਰਰਾਸ਼ਟਰੀ ਬਾਜ਼ਾਰ ਦੇ ਹਿਸਾਬ ਨਾਲ ਕੀਮਤਾਂ ਤੈਅ ਕਰਨੀਆਂ ਤੇ ਇਹ ਤਾਂ ਜੀ ਨਿੱਜੀ ਕੰਪਨੀਆਂ ਦੇ ਵੱਲੋਂ ਫੈਸਲਾ ਕੀਤਾ ਜਾਂਦਾ, ਸਾਡਾ ਸਰਕਾਰ ਦਾ ਕੋਈ ਦਖਲ ਨਹੀਂ। ਤੇ ਜੇ ਸਰਕਾਰ ਦਾ ਕੋਈ ਦਖਲ ਨਹੀਂ ਤੇ ਫਿਰ ਚੋਣਾਂ ਦੇ ਮੌਕੇ ਕਿਵੇਂ ਸਸਤਾ ਹੋ ਜਾਂਦਾ ਤੇ ਨਤੀਜੇ ਆਉਣ ਤੋਂ ਬਾਅਦ ਫੇਰ ਮਹਿੰਗਾ ਹੋ ਜਾਂਦਾ। ਅੱਠ ਤੋਂ ਲੈ ਕੇ ਦਸ ਰੁਪਏ ਡੀਜ਼ਲ ਤੇ ਪੈਟਰੋਲ ਸਸਤਾ ਹੋਣ ਦੀ ਸੰਭਾਵਨਾ, ਕਿਉਂਕਿ ਮਹਾਰਾਸ਼ਟਰ ਦੇ ਵਿੱਚ, ਦਿੱਲੀ ਦੇ ਵਿੱਚ, ਝਾਰਖੰਡ ਦੇ ਵਿੱਚ ਅਗਲੇ ਵਰੇ ਵੋਟਾਂ ਪੈਣੀਆਂ ਤੇ ਹੁਣ ਵੋਟਾਂ ਜਿਹੜੀਆਂ ਹਰਿਆਣੇ ਤੇ ਜੰਮੂ ਦੇ ਵਿੱਚ ਪੈਣੀਆਂ, ਇਸ ਕਰਕੇ ਤੇਲ ਦੇ ਭਾਅ ਹੁਣ ਸਸਤੇ ਹੋਣੇ।
ਕੱਲ੍ਹ ਤੁਸੀਂ ਬੁੱਢੇ ਨਾਲੇ ਦੀ ਖਬਰ ਦਿੱਤੀ ਸੀ, ਅੱਜ ਹੋਰ ਹੈ ਵੀ ਨਦੀ ਨਾਲਿਆਂ ਦਾ ਪਾਣੀ ਗੰਧਲਾ ਹੋ ਰਿਹਾ।
ਦੇਖੋ, ਗੰਧਲੇ ਵਰਗਾ ਗੰਧਲਾ ਥਿੰਦ ਸਾਹਿਬ, ਆਪਾਂ ਤਾਂ ਇਕੱਲੇ ਬੁੱਢੇ ਨਾਲੇ ਬਾਰੇ ਗੱਲ ਕਰਦੇ, ਪੰਜਾਬ ਦੇ ਵਿੱਚ ਪਤਾ ਨਹੀਂ ਛੋਟੇ ਛੋਟੇ ਕਿੰਨੇ ਕੁ ਬੁੱਢੇ ਨਾਲੇ ਬਣੇ ਹੋਏ ਆ, ਜਿਹਦੇ ਵਿੱਚ ਸੀਵਰੇਜ ਦਾ ਪਾਣੀ, ਫੈਕਟਰੀਆਂ ਦਾ ਗੰਦਾ ਪਾਣੀ, ਗੰਦਾ ਪਾਣੀ ਵੀ ਇਹੋ ਜਿਹਾ ਜਿਹੋ ਜਿਹਾ ਟੋਕੇ ਨੂੰ ਤੇਲ ਨਹੀਂ ਦੇਈਦਾ ਕਾਲਾ ਜਿਹਾ, ਇੰਨਾ ਗੰਦਾ ਪਾਣੀ।
ਹੂੰ
ਸੋ ਅੱਜ ਖਬਰ ਆਈ ਜੀ, ਜਲ ਸਰੋਤ ਵਿਭਾਗ ਨੇ ਜਾਣਕਾਰੀ ਦਿੱਤੀ ਆ, ਪੰਜਾਬ ਦੇ ਵਿੱਚ ਸੈਂਕੜੇ ਡਰੋਨਾਂ, ਡਰੇਨਾਂ ਤੇ ਨਦੀਆਂ ਦੇ ਵਿੱਚ ਸ਼ਹਿਰਾਂ, ਪਿੰਡਾਂ ਤੇ ਸਨਅਤਾਂ ਵਾਲੇ ਗੰਦਾ ਪਾਣੀ ਸੁੱਟ ਰਹੇ ਆ। ਬਾਰਾਂ ਸੌ ਤੇ ਬਾਈ ਕੇਸਾਂ ਦੀ ਸ਼ਨਾਖਤ ਹੋਈ ਆ ਜਿਹੜੇ ਨਿਯਮਾਂ ਦੀ ਉਲੰਘਣਾ ਕਰਕੇ ਨਦੀਆਂ ਤੇ ਨਾਲਿਆਂ ਵਿੱਚ ਗੰਦਾ ਪਾਣੀ ਸੁੱਟ ਰਹੇ ਆ। ਸੋ ਇਹ ਪੰਜਾਬ ਦਾ ਦਰਦਨਾਕ ਵਰਤਾਰਾ, ਫੈਕਟਰੀਆਂ ਵਾਲੇ ਵੀ ਗੰਦ ਪਾਈ ਜਾਂਦੇ, ਕਈ ਲੋਕ ਵੀ ਉਹੋ ਜਿਹੇ ਹੀ ਆ। ਆ ਮੈਂ ਬੁੱਢੇ ਨਾਲੇ 'ਚ ਦੇਖਿਆ ਲੋਕਾਂ ਦਾ ਸੀਵਰੇਜ ਦਾ ਪਾਣੀ ਫਿਰ ਜਾਈ ਜਾਂਦਾ, ਸਰਕਾਰ ਕਹਿੰਦੀ ਸਾਫ਼ ਕਰੀ ਜਾਂਦੇ, ਲੋਕ ਕਹਿੰਦੇ ਅਸੀਂ ਗੰਦਾ ਕਰੀ ਜਾਂਦੇ।
ਇਹ ਲੁਧਿਆਣੇ ਦੇ ਨੇੜੇ ਤੇੜੇ ਹੀ ਨਾਲੇ ਨੇ ਜਾਂ ਕਿਤੇ ਬਾਹਰਲੇ ਹੋਰ ਦੂਜੇ ਵੀ ਜਿਹੜੇ ਸ਼ਹਿਰ ਨੇ ਉਹਨਾਂ 'ਚ ਵੀ?
ਨਹੀਂ ਜੀ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆਈ ਹੈ ਜੀ ਖਬਰ। ਬਰਨਾਲੇ ਦੇ ਵੱਲੋਂ ਵੀ ਆਈ ਹੈ, ਸੰਗਰੂਰ ਦੇ ਵੱਲੋਂ ਵੀ ਆਈ ਹੈ, ਬਠਿੰਡੇ ਦੇ ਵੱਲੋਂ ਵੀ ਆਈ ਹੈ, ਤਲਵੰਡੀ ਸਾਬੋ ਦੇ ਵੱਲੋਂ ਆਈ ਹੈ, ਗੁਰਦਾਸਪੁਰ ਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਉਹ ਕਿੱਥੇ-ਕਿੱਥੇ ਜਾ ਰਿਹਾ, ਇਹ ਸਾਰੇ ਵੇਰਵੇ ਆਏ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੌਸਮ ਅੱਜ ਗਰਮ ਸੀਗਾ ਜੀ। ਅੱਜ ਪੰਜਾਬ ਦੇ ਵਿੱਚ ਲਗਭਗ ਸੈਂਤੀ ਡਿਗਰੀ ਟੈਂਪਰੇਚਰ ਸੀਗਾ ਤੇ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਮੌਸਮ ਠੀਕ ਰਹਿਣ ਦੀ ਆਸ ਆ, ਮੀਂਹ ਦੀ ਸੰਭਾਵਨਾ ਹੈ ਨਹੀਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
Red F M.